ਪੁਲਿਸ ਨੇ ਸੁਲਝਾਈ ਅਸਲਾ ਚੋਰੀ ਹੋਣ ਦੀ ਵਾਰਦਾਤ, ਛੇ ਗ੍ਰਿਫਤਾਰ। ਬੀਤੀ ਛੱਬੀ ਜਨਵਰੀ ਨੂੰ ਬਰਨਾਲਾ ਦੇ ਕਸਬਾ ਤਪਾ ਦੇ ਇੱਕ ਗਨ ਹਾਊਸ ਤੋਂ ਅਸਲਾ ਚੋਰੀ ਹੋਣ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ ਚੋਰੀ ਕੀਤੇ ਗਏ ਚੌਦਾਂ ਹਥਿਆਰਾਂ ਵਿੱਚੋਂ ਅੱਠ ਹਥਿਆਰ ਅਤੇ ਭਾਰੀ ਮਾਤਰਾ ਵਿੱਚ ਕਾਰਤੂਸ ਵੀ ਬਰਾਮਦ ਕਰ ਲਿਆ ਗਿਆ ਹੈ। ਜਦਕਿ ਉਕਤ ਮੁਲਜ਼ਮਾਂ ਵੱਲੋਂ ਚੋਰੀ ਕੀਤੀ ਗਈ ਪੰਜਾਹ ਹਜ਼ਾਰ ਰੁਪਏ ਦੀ ਨਕਦੀ ਵਿੱਚੋਂ ਪੰਦਰਾਂ ਹਜ਼ਾਰ ਰੁਪਏ ਸਮੇਤ ਚੋਰੀ ਕੀਤੇ ਗਏ ਚਾਰ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਐਸਐਸਪੀ ਬਰਨਾਲਾ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਕਤ ਮਾਮਲੇ ਵਿੱਚ ਚਾਰ ਹਥਿਆਰ ਅਜੇ ਬਰਾਮਦ ਹੋਣੇ ਬਾਕੀ ਹਨ, ਜਦਕਿ ਇੱਕ ਮੁਲਜ਼ਮ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਬਰਨਾਲਾ ਤੋਂ Ajit WebTV ਲਈ ਧਰਮਪਾਲ ਸਿੰਘ ਦੀ ਰਿਪੋਰਟ।
ਇਹ ਅ, ਤਪੇ ਦੇ ਵਿੱਚ ਨਾਇਬ ਆਰਮਜ਼ ਡੀਲਰ ਦੀ ਇੱਕ ਦੁਕਾਨ ਸੀਗੀ, ਜਿਹਦੇ ਵਿੱਚੋਂ ਕਿ ਛੱਬੀ ਤਰੀਕ ਨੂੰ ਅ, ਚੌਦਾਂ ਦੇ ਕਰੀਬ ਰਾਈਫਲਸ ਤੇ ਏਅਰ ਗਨ ਚੋਰੀ ਹੋ ਗਈਆਂ ਸਨ। ਉਹਦੇ ਵਿੱਚ ਅ, ਦਸ ਦੇ ਕਰੀਬ ਅਸੀਂ ਪੁਲਿਸ ਨੇ ਹਾਲੇ ਤੱਕ ਰਿਕਵਰ ਕਰ ਲਿਆ ਹੈ, ਜਿਹਦੇ ਵਿੱਚ ਕਿ ਅੱਠ ਰਾਈਫਲਸ ਹਨ ਔਰ ਇੱਕ ਏਅਰ ਗਨ ਤੇ ਇੱਕ ਏਅਰ ਪਿਸਟਲ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਇਸ ਵਾਰਦਾਤ ਦੇ ਵਿੱਚ ਅ, ਇਹਨਾਂ ਵੱਲੋਂ ਚੋਰੀ ਕੀਤਾ ਹੋਇਆ ਪੰਜਾਹ ਹਜ਼ਾਰ ਦੇ ਕਰੀਬ ਅ, ਪੈਸਾ, ਜੋ ਕਿ ਤਫਤੀਸ਼ ਦੌਰਾਨ ਸਾਹਮਣੇ ਆਇਆ ਹੈ, ਉਹਦੇ ਉਹਦੇ ਵਿੱਚੋਂ ਵੀ ਪੰਦਰਾਂ ਹਜ਼ਾਰ ਰੁਪਏ ਪੁਲਿਸ ਨੇ ਬਰਾਮਦ ਕੀਤੇ ਹਨ। ਇਸ ਵਾਰਦਾਤ ਨੂੰ ਛੇ ਵਿਅਕਤੀਆਂ ਨੇ ਅੰਜਾਮ ਦਿੱਤਾ ਸੀ ਔਰ ਇਹਨਾਂ ਵਿੱਚੋਂ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਔਰ ਇੱਕ ਵਿਅਕਤੀ ਜਿਹਦੇ ਕੋਲ ਕਿ ਇਹ ਚੋਰੀ ਦਾ ਸਮਾਨ ਉਹਦੇ ਘਰੇ ਪਿਆ ਸੀਗਾ, ਉਸ ਨੂੰ ਵੀ ਪੁਲਿਸ ਵੱਲੋਂ ਤਫਤੀਸ਼ ਦੌਰਾਨ ਨਾਮਜ਼ਦ ਕੀਤਾ ਗਿਆ ਹੈ। ਇਹਦੇ ਵਿੱਚ ਚਾਰ ਅਸਲੇ ਰਿਕਵਰ ਹੋਣੇ ਹਾਲੇ ਬਾਕੀ ਹਨ ਅਤੇ ਇੱਕ ਦੋਸ਼ੀ ਨੂੰ ਫੜਨਾ ਵੀ ਪੁਲਿਸ ਵੱਲੋਂ ਬਾਕੀ ਹੈ। ਹਾਲੇ ਤੱਕ ਇਹਨਾਂ ਦੋਸ਼ੀਆਂ ਵਿੱਚੋਂ ਜ਼ਿਆਦਾਤਰ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਤਫਤੀਸ਼ ਦੌਰਾਨ ਸਾਡੇ ਸਾਹਮਣੇ ਨਹੀਂ ਆਇਆ ਹੈ, ਪਰ ਇੱਕ ਵਿਅਕਤੀ ਜੋ ਕਿ ਜਸਪਾਲ ਜੱਸਾ ਨਾਮ ਦਾ ਵਿਅਕਤੀ ਹੈ, ਇਸ ਇਸ ਤੇ ਪਹਿਲਾਂ ਮਰਡਰ ਦਾ ਇੱਕ ਮੁਕੱਦਮਾ ਦਰਜ ਹੋਇਆ ਸੀ ਕਈ ਸਾਲ ਪਹਿਲਾਂ ਔਰ ਤਫਤੀਸ਼ ਦੌਰਾਨ ਇਹ ਪਤਾ ਕੀਤਾ ਜਾਏਗਾ ਕਿ ਇਹ ਹਥਿਆਰ ਉਸ ਵੱਲੋਂ ਇਸੇ ਮੁਕੱਦਮੇ ਦੇ ਕਿਸੇ ਦੋਸ਼ੀ ਨੂੰ ਜਾਂ ਮੁਦਈ ਨੂੰ ਸਜ਼ਾ ਦੇਣ ਵਾਸਤੇ ਤਾਂ ਨਹੀਂ ਯੂਜ਼ ਕੀਤੇ ਜਾਣਗੇ। ਇਹ ਦੋਸ਼ੀ ਅ, ਸਾਰੇ ਹੀ ਅ, ਲਗਭਗ ਅਠਾਰਾਂ ਉੱਨੀ ਤੋਂ ਲੈ ਕੇ ਤੇ ਪੱਚੀ ਸਾਲ ਦੀ ਉਮਰ ਤੱਕ ਦੇ ਹਨ ਔਰ ਇਹਨਾਂ ਦਾ ਅ, ਮਕਸਦ ਇਹ ਅਸਲੇ ਨੂੰ ਅ, ਚੋਰੀ ਕਰਨ ਦਾ ਇਹੀ ਪਾਇਆ ਗਿਆ ਕਿ ਇਹਨਾਂ ਵੱਲੋਂ ਇਹਨਾਂ ਦੇ ਸਾਥੀਆਂ ਨੂੰ ਡਰਾਉਣਾ, ਧਮਕਾਉਣਾ ਅਤੇ ਅ, ਲੁੱਟਾਂ ਖੋਹਾਂ ਕਰਨਾ, ਏ ਟੀ ਐਮ ਦੇ ਵਿੱਚੋਂ ਪੈਸੇ ਲੁੱਟਣਾ ਜਾਂ ਕਾਰ ਖੋਹਣਾ ਜਾਂ ਜ਼ਮੀਨੀ ਅ, ਜਿਹੜੇ ਕਬਜ਼ਿਆਂ ਦੇ ਜਿਹੜੇ ਝਗੜੇ ਹਨ, ਉਹਦੇ ਵਿੱਚ ਆਪਣੀ ਵਿਰੋਧੀ ਪਾਰਟੀ 'ਤੇ ਆਪਣਾ ਇੰਪ੍ਰੈਸ਼ਨ ਕਾਇਮ ਕਰਨਾ, ਇਹ ਚੀਜ਼ਾਂ ਦੇ ਬਾਰੇ ਵਿੱਚ ਤਫਤੀਸ਼ ਦੌਰਾਨ ਪਤਾ ਚੱਲਿਆ।
ਲੁੱਟਾਂ ਖੋਹਾਂ 'ਚ ਲੁੱਟਾਂ ਖੋਹਾਂ ਲੁੱਟਣੇ ਕਬਜ਼ਿਆਂ ਦੇ ਵਿੱਚ।
ਹਾਲੇ ਤੱਕ ਤਫਤੀਸ਼ ਦੌਰਾਨ ਇਹਨਾਂ ਵਿਅਕਤੀਆਂ ਦਾ, ਇਹਨਾਂ ਦੋਸ਼ੀਆਂ ਦਾ ਕਿਸੇ ਵੀ ਵੱਡੇ ਗੈਂਗ ਦੇ ਨਾਲ ਜਾਂ ਕਿਸੇ ਵੀ ਗੈਂਗਵਾਰ ਦੇ ਨਾਲ ਕੋਈ ਵੀ ਸਬੰਧ ਨਹੀਂ ਪਾਇਆ ਗਿਆ। ਫੇਰ ਵੀ ਜੇਕਰ ਤਫਤੀਸ਼ 'ਚ ਕੋਈ ਗੱਲ ਇਹੋ ਜਿਹੀ ਸਾਹਮਣੇ ਆਉਂਦੀ ਹੈ ਤਾਂ ਉਹਨੂੰ ਜ਼ਰੂਰ ਇਸ ਮੁਕੱਦਮੇ ਵਿੱਚ ਸ਼ਾਮਿਲ ਕੀਤਾ ਜਾਏਗਾ।
ਸਰ, ਡਰੱਗਸ ਐਡਿਕਟ ਹੈ ਜੀ ਇਹਨਾਂ ਚੋਂ ਕੋਈ?
ਨਹੀਂ, ਕੋਈ ਕੋਈ ਵੀ ਵਿਅਕਤੀ ਕਿਸੇ ਵੀ ਕਿਸਮ ਦੀ ਡਰੱਗ ਐਡਿਕਸ਼ਨ ਨਾਲ ਅ, ਪ੍ਰਭਾਵਿਤ ਨਹੀਂ ਹੈ। ਇਹ ਆਮ ਸਧਾਰਨ ਪਰਿਵਾਰ ਨਾਲ ਲਿੰਕ ਰੱਖਦੇ ਸਨ ਔਰ ਇਹਨਾਂ ਦਾ ਪੁਰਾਣਾ ਕੋਈ ਵੀ ਕ੍ਰਿਮੀਨਲ ਰਿਕਾਰਡ ਹਾਲੇ ਤੱਕ ਸਾਹਮਣੇ ਨਹੀਂ ਆਇਆ। ਇਹ ਐਫ ਆਈ ਆਰ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਅਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਗਈ ਸੀ ਔਰ ਤਫਤੀਸ਼ ਦੌਰਾਨ ਇਹਦੇ ਵਿੱਚ ਚਾਰ ਸੌ ਗਿਆਰਾਂ ਦਾ ਵੀ ਵਾਧਾ ਕੀਤਾ ਗਿਆ, ਚਾਰ ਸੌ ਗਿਆਰਾਂ ਆਈ ਪੀ ਸੀ ਦਾ ਵਾਧਾ।
ਚਾਰ ਸੌ ਸਤਵੰਜਾ ਤਿੰਨ ਪੱਚੀ ਆਪ ਜੀ।
ਇਸ ਤਫਤੀਸ਼ ਦੇ ਵਿੱਚ, ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਚਾਰ ਚੋਰੀ ਦੇ ਮੋਟਰਸਾਈਕਲ ਜਿਹੜੇ ਇਹ ਛੇ ਦੋਸ਼ੀ ਹਨ ਉਹਨਾਂ ਵਿੱਚ ਉਹਨਾਂ ਤੋਂ ਬਰਾਮਦ ਕੀਤੇ ਗਏ ਹਨ ਔਰ ਜੇ ਹੋਰ ਵੀ ਇਹਨਾਂ ਤੋਂ ਕੋਈ ਚੋਰੀ ਦਾ ਸਮਾਨ ਬਰਾਮਦ ਹੁੰਦਾ ਤਾਂ ਉਸ ਅਨੁਸਾਰ ਲੋੜੀਂਦੀ ਕਾਰਵਾਈ ਇਸ ਮੁਕੱਦਮੇ 'ਚ ਕੀਤੀ ਜਾਏਗੀ।